ਗੜ੍ਹਸ਼ੰਕਰ ਦੇ ਜਿੰਨੇ ਵੀ ਪ੍ਰਾਈਵੇਟ ਸਕੂਲ ਨੇ, ਮੈਨੂੰ ਇੱਕ ਵਿੱਚ ਵੀ ਉਹ ਪੈਨਲ ਲੱਗੇ ਦਿਖਾ ਦਿਓ ਜਿਹੜੇ ਤੁਹਾਡੇ ਸਕੂਲ ਵਿੱਚ ਆ। ਮੈਨੂੰ ਇੱਕ ਵੀ ਕਿਸੇ ਪ੍ਰਾਈਵੇਟ ਸਕੂਲ ਦੇ ਵਿੱਚ ਉਦਾਂ ਦਾ ਮਿਹਨਤੀ ਸਟਾਫ ਦਿਖਾ ਦਿਓ ਜਿੱਦਾਂ ਦਾ ਅਜੇ ਆਪਣੇ ਇਸ ਸਕੂਲ ਦਾ ਮੈਂ ਜਿਹੜਾ ਨੀਵੀਂ ਜਗ੍ਹਾ ਵਿੱਚ ਪਿਆ। ਮਾਣ ਨਾਲ ਕਹਿ ਸਕਦੇ ਹਾਂ ਕਿ ਜੋ ਪ੍ਰਾਈਵੇਟ ਸਕੂਲਾਂ ਵਿੱਚ ਨਹੀਂ ਹੈ, ਜਿੱਦਾਂ ਦਾ ਸਟਾਫ ਪ੍ਰਾਈਵੇਟ ਸਕੂਲਾਂ ਵਿੱਚ ਨਹੀਂ ਹੈ, ਸਾਡੇ ਸਰਕਾਰੀ ਸਕੂਲਾਂ ਵਿੱਚ ਹੈ। ਮੈਂ ਇਸ ਨੂੰ ਮਾਣ ਨਾਲ ਕਹਿ ਸਕਦਾ। ਅੱਜ ਅੱਜ ਲੋਕਾਂ ਦੀ ਜਿਹੜੀ ਮਜਬੂਰੀ ਸੀ, ਉਹ ਮਰਜ਼ੀ ਦੇ ਵਿੱਚ ਬਦਲ ਰਹੀ ਹੈ, ਮਰਜ਼ੀ ਦੇ ਵਿੱਚ ਬਦਲ ਰਹੀ ਹੈ। ਅੱਜ ਤੋਂ ਪਹਿਲਾਂ ਬਹੁਤ ਲੀਡਰਾਂ ਨੇ ਨਾਅਰੇ ਬਹੁਤ ਮਾਰੇ, ਬੜੇ ਨਾਅਰੇ ਮਾਰੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਸ਼ਹੀਦ ਆਜ਼ਮ ਭਗਤ ਸਿੰਘ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਿਰਫ ਗੱਲਾਂ ਹੀ ਕੀਤੀਆਂ ਬਾਕੀ ਪਾਰਟੀਆਂ ਨੇ, ਮੈਂ ਗੱਲ ਨੂੰ ਕਹਿ ਸਕਦਾ। ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਰਕਾਰ ਬਣਦੇ ਸਾਰ ਸਾਡੇ ਰਹਿਬਰ ਨੇ ਕੱਲੀਆਂ ਫੋਟੋਆਂ ਨਹੀਂ ਦਫ਼ਤਰਾਂ ਚ ਲਾਈਆਂ, ਜਿਹੜੀਆਂ ਕਿਸੇ ਸਰਕਾਰ ਤੋਂ ਨਹੀਂ ਲੱਗੀਆਂ, ਜਿਨ੍ਹਾਂ ਦੇ ਕਰਕੇ ਅੱਜ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਕੱਲੀਆਂ ਫੋਟੋਆਂ ਨਹੀਂ ਲਾਈਆਂ, ਅੱਜ ਉਹਨਾਂ ਦੀ ਸੋਚ ਤੇ ਵੀ ਪਹਿਰਾ ਦਿੱਤਾ ਹੈ। ਬਾਹਰ ਤੁਸੀਂ ਕੰਧ ਤੇ ਪੜ੍ਹਿਆ ਹੋਣਾ ਜਦੋਂ ਆਏ ਆ ਕਿ ਬਾਬਾ ਸਾਹਿਬ ਇੱਥੋਂ ਜੀ ਨੇ ਕਿਹਾ ਹੈ ਕਿ ਵਿੱਦਿਆ ਉਹ ਸ਼ੇਰਨੀ ਦਾ ਦੁੱਧ ਹੈ ਜਿਹੜਾ ਪੀਊਗਾ ਦਹਾੜੂਗਾ। ਅੱਜ ਤੁਸੀਂ ਉਸ ਗੱਲ ਤੇ ਪਹਿਰਾ ਦੇ ਰਹੇ ਆ। ਅੱਜ ਇਹ ਗੱਲ ਮੈਂ ਤੁਹਾਡੇ ਸਾਰੇ ਨਾਲ ਸਾਂਝੀ ਕਰਨਾ ਹੈ।